ਕਿਸਾਨਾਂ ਦੇ ਭਾਰਤ ਬੰਦ ਦੇ ਕਿਸਾਨਾਂ ਦੇ ਭਾਰਤ ਬੰਦ ਸੱਦੇ ਤੇ ਚੰਡੀਗੜ੍ਹ ਤੋਂ ਹਿਸਾਰ ਰੋਡ ਦੇ ਵਿੱਚ ਪਾਤੜਾਂ, ਸਮਾਣਾ, ਘੱਗਾ ਸੜਕਾਂ ਤੇ ਕਿਸਾਨਾਂ ਵੱਲੋਂ ਆਵਾਜਾਈ ਠੱਪ ਕੀਤੀ ਗਈ ਹੈ। ਗੱਲਬਾਤ ਕਰਦੇ ਹਾਂ ਕਿਸਾਨਾਂ ਨਾਲ, ਕਿਸਾਨਾਂ ਕੀ ਮੁੱਦੇ ਹੈ, ਕਿਸਾਨ ਕਿਉਂ ਬੈਠੇ ਹੈ, ਇਹ ਅੱਜ ਭਾਰਤ ਬੰਦ ਦਾ ਸੱਦਾ ਦੇਣਾ ਪਿਆ, ਕੀ ਐਸੀ ਨੌਬਤ ਆਈ ਹੈ? ਹਾਂਜੀ।
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਬਲਾਕ ਪ੍ਰਧਾਨ ਪਾਤੜਾਂ। ਜਿਹੜਾ ਕਿ ਅੱਜ ਦੀ ਭਾਰਤ ਬੰਦ ਹੈ, ਇਹ ਅੱਜ ਦਾ ਨਹੀਂ ਹੈ, ਕਾਫੀ ਦਿਨਾਂ ਤੋਂ ਭਾਰਤ ਦਾ ਸੱਦਾ ਸੰਯੁਕਤ ਮੋਰਚੇ ਕਿਨੀਓ ਸਾਰੇ ਹਿੰਦੁਸਤਾਨ ਦੇ ਵਿੱਚ ਦਿੱਤਾ ਹੋਇਆ ਹੈ, ਤਾਂ ਕਿ ਜਿਹੜੀਆਂ ਐਮਐਸਪੀ ਨੂੰ ਲੈ ਕੇ ਸਾਰੇ ਹਿੰਦੁਸਤਾਨ ਦੀ ਲੋੜ ਹੈ ਸਾਨੂੰ, ਸਿਰਫ ਪੰਜਾਬ ਤੇ ਹਰਿਆਣਾ ਜਿਹੜੀ ਐਮਐਸਪੀ ਚੱਲਦੀ ਹੈ, ਉਸ ਨੂੰ ਮਨਾਉਣ ਵਾਸਤੇ ਸਾਰੇ ਸੰਯੁਕਤ ਮੋਰਚੇ ਨੇ, ਸਾਰੇ ਹਿੰਦੁਸਤਾਨ ਨੇ ਇਕੱਠੇ ਹੋ ਕੇ ਇਹ ਰੋਸ ਕੀਤਾ ਵੀ ਅੱਜ ਜਿਹੜਾ ਸੋਲਾਂ ਫਰਵਰੀ ਹੈ ਵੀ ਭਾਰਤ ਬੰਦ ਹੋਣਾ ਚਾਹੀਦਾ ਹੈ, ਸਾਰੇ ਸ਼ਹਿਰ ਬੰਦ ਹੋਣੇ ਚਾਹੀਦੇ ਨੇ। ਜਿਹੜੀ ਟ੍ਰੈਫਿਕ ਹੈ ਉਹ ਤਿੰਨ ਘੰਟਿਆਂ ਵਾਸਤੇ ਬੰਦ ਕੀਤੀ ਗਈ ਹੈ।
ਅਮਰੀਕ ਜੀ, ਪੂਰਾ ਸਮਰਥਨ ਮਿਲ ਰਿਹਾ ਹੈ, ਵਪਾਰੀਆਂ ਨੇ ਦੁਕਾਨਦਾਰਾਂ ਨੇ ਦੁਕਾਨਾਂ ਬੰਦ ਰੱਖੀ, ਤੁਹਾਨੂੰ ਪੂਰਾ ਸਮਰਥਨ ਦਿਆ ਇਸ ਤੇ ਕਿਆ?
ਬਹੁਤ ਵੱਡਾ ਸਮਰਥਨ ਹੈ ਸਾਨੂੰ। ਘੱਗੇ ਦੇ ਵਿੱਚ ਦੇਖ ਸਕਦੇ ਹੋ ਵੀ ਤਕਰੀਬਨ ਇੱਕ ਵੀ ਦੁਕਾਨ ਨਹੀਂ ਖੁੱਲੀ ਹੈ, ਸਭ ਬੰਦ ਨੇ। ਬਾਕੀ ਫੰਡ ਕੀ ਨਹੀਂ ਕਿਸਾਨ ਜਿਹੜਾ ਦੁਕਾਨਦਾਰ ਹੈ ਬਹੁਤ ਵੱਡੀ ਪੱਧਰ ਤੇ ਦੇ ਰਿਹਾ ਹੈ।
ਅਮਰੀਕ ਜੀ, ਕੱਲ ਮੀਟਿੰਗ ਹੋਈ ਹੈ, ਸੈਂਟਰ ਕੇ ਤਿੰਨ ਮੰਤਰੀ ਆਏ ਥੇ, ਭਗਵੰਤ ਮਾਨ ਜੀ ਬੈਠੇ ਥੇ, ਕੱਲ ਉਹਨਾਂ ਨੇ ਕਿਹਾ ਵੀ ਸੁਖਾਵੇਂ ਮਾਹੌਲ 'ਚ ਗੱਲ ਹੋਈ ਹੈ, ਐਤਵਾਰ ਨੂੰ ਫਿਰ ਮੀਟਿੰਗ ਰੱਖੀ ਗਈ ਹੈ, ਕੀ ਕਹਿਣਾ ਤੁਹਾਡਾ ਇਸ ਤੇ?
ਇਹ ਮੀਟਿੰਗਾਂ ਦੇ ਵਿੱਚ ਜਦ ਦਿੱਲੀ ਗਏ ਤੇ ਤੇਰਾਂ ਮਹੀਨਿਆਂ ਦੇ ਵਿੱਚ ਹਰ ਮਹੀਨੇ ਮੀਟਿੰਗ ਹੁੰਦੀ ਸੀ, ਉਹਦੇ ਵਿੱਚੋਂ ਕੀ ਨਿਕਲਿਆ? ਆ ਹੁਣ ਚਾਰ ਦਿਨਾਂ ਦੇ ਵਿੱਚ ਤਿੰਨ ਮੀਟਿੰਗਾਂ ਹੋ ਚੁੱਕੀਆਂ, ਅਗਲੀ ਫੇਰ ਰੱਖ ਲਈ, ਇਹਦੇ ਵਿੱਚੋਂ ਕੀ ਨਿਕਲਣਾ ਹੈ? ਸਾਨੂੰ ਪਤਾ ਹੈ ਵੀ ਇਹਦੇ ਵਿੱਚੋਂ ਕੁਛ ਨਹੀਂ ਨਿਕਲਣਾ। ਸਰਕਾਰ ਕਹਿੰਦੀ ਹੈ ਵੀ ਇਹਨਾਂ ਨੂੰ ਦੇ ਕੇ ਮਿੱਠੀਆਂ ਗੋਲੀਆਂ ਬਾਰਡਰਾਂ ਤੋਂ ਵਾਪਸ ਤੋਰ ਦਈਏ, ਘਰਾਂ ਨੂੰ ਤੋਰ ਦਈਏ, ਇਹਨੇ ਗਾਹਾਂ ਦੇਖੀ ਜਾਊ, ਇਲੈਕਸ਼ਨ ਲੜ ਲਾਂਗੇ।
ਲੋਕ ਸਭਾ ਦਾ ਸੈਸ਼ਨ ਖਤਮ ਹੋ ਗਿਆ, ਇੱਕਦਮ ਬਿੱਲ ਵੀ ਨਹੀਂ ਬਣ ਸਕਦਾ, ਤਾਂ ਇਸ ਨੂੰ ਕੋਈ ਤਾਲਮੇਲ ਕਮੇਟੀ ਬਣਾ ਕੇ ਮਤਲਬ ਸਹਿਮਤ ਹੋ ਸਕਦੇ ਹੈ ਕਿਸਾਨ?
ਜਦ ਨੀਤ ਦੀ ਬਿੱਲ ਬਣ ਸਕਦਾ ਸੀ, ਤਕਰੀਬਨ ਇਹਨੂੰ ਚਾਰ ਸਾਲ ਹੋ ਗਏ ਐਮਐਸਪੀ ਨੂੰ ਰੌਲਾ ਪੈਂਦੇ ਨੂੰ, ਤੇਰਾਂ ਮਹੀਨੇ ਦਿੱਲੀ ਦੇ ਮਿਲ ਐਮਐਸਪੀ ਵਾਸਤੇ ਲੱਗਿਆ। ਅੱਜ ਇਹਨਾਂ ਨੇ ਮੌਕੇ ਤੇ ਆ ਕੇ ਕਹਿੰਦਾ ਵੀ ਐਡੀ ਛੇਤੀ ਕਿਵੇਂ ਬਣੂਗਾ? ਜਦ ਇਹ ਬਣਾਉਣ ਦੀ ਨੀਤ ਹੁੰਦੀ ਚਾਰ ਸਾਲਾਂ ਦੇ ਵਿੱਚ ਸਭ ਕੁਝ ਬਣਦਾ ਸੀ। ਅਸੀਂ ਕਹਿ ਰਹੇ ਹਾਂ ਵੀ ਅੱਜ ਨਹੀਂ ਬਣ ਸਕਦਾ, ਪਰ ਅਸੀਂ ਤਾਂ ਉਦੋਂ ਨਹੀਂ ਜੁੜਦੇ ਹਾਂ।
ਦੋ ਹਜ਼ਾਰ ਸੌ ਅੱਜ ਅੱਜ ਰਾਹੁਲ ਗਾਂਧੀ ਕਹਿੰਦਾ ਕਿ ਅਸੀਂ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ, ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤੱਕ ਕਾਂਗਰਸ ਦੀ ਸਰਕਾਰ ਰਹੀ, ਉਹਨਾਂ ਨੇ ਇਸ ਨੂੰ ਰੱਦ ਕਰਿਆ।
ਇਹ ਬਿਲਕੁਲ ਮਾੜੀ ਗੱਲ ਹੈ। ਪਹਿਲਾਂ ਅਕਾਲੀ ਦਲ ਵੀ ਐਂ ਕਹਿੰਦਾ ਹੁੰਦਾ ਮੇਰੀ ਸਰਕਾਰ ਆ ਜਾਂਦੇ, ਫਿਰ ਕਾਂਗਰਸ ਕਹਿੰਦੀ ਹੁੰਦੀ ਮੇਰੀ ਸਰਕਾਰ ਆ ਜਾਂਦੇ। ਅੱਜ ਇਹ ਦੋਏ ਸਰਕਾਰਾਂ ਆਪ ਨੂੰ ਭੰਡ ਰਹੀਆਂ ਨੇ। ਆਪ ਕਹਿੰਦੀ ਹੈ ਐਤਕੀ ਗਾਹਾਂ ਨੂੰ ਚੜਾ ਦੇ ਮੈਂ ਬਣਾ ਦੂੰ। ਇਹ ਨਹੀਂ ਬਣਾਉਂਦੇ, ਸਾਡੀ ਕਿਸਾਨੀ ਨੀਤੀਆਂ ਦੇ ਸਾਰੇ ਖਿਲਾਫ ਨੇ। ਸਿਰਫ ਸਾਡੀ ਉਦੋਂ ਲੋੜ ਹੈ ਕਿਸਾਨਾਂ ਦੀ, ਮਜ਼ਦੂਰਾਂ ਦੀ, ਦੁਕਾਨਦਾਰਾਂ ਦੀ, ਜਦ ਇਹਨਾਂ ਨੂੰ ਇੱਕ ਦਿਨ ਰੈਲੀ ਕਰਨੀ ਹੈ ਜਾਂ ਇੱਕ ਦਿਨ ਇਹਨਾਂ ਨੇ ਸਾਤੋਂ ਵੋਟਾਂ ਲੈਣੀਆਂ ਨੇ।
ਬਾਰਡਰਾਂ ਤੇ ਕਿਸਾਨ ਬੈਠੇ ਹੈ, ਕਿਸਾਨ ਉਗਰਾਹਾਂ ਤੁਹਾਡੇ ਜਥੇਬੰਦੀ ਉਹਨਾਂ ਦੀ ਸਪੋਰਟ ਤੇ ਜਾਰੀ ਹੁਣ ਹੋ ਰਹੀ ਤਿਆਰ?
ਆ ਅਸੀਂ ਉਹਨਾਂ ਦੀ ਸਪੋਰਟ ਤੇ ਬੈਠੇ ਹਾਂ।
ਠੀਕ ਹੈ, ਹਾਂ ਤੁਹਾਡਾ ਕੀ ਕਹਿਣਾ ਜੀ ਇਸ ਮੁੱਦੇ ਤੇ?
ਜਿਹੜਾ ਅਸੀਂ।
ਤੇ ਸਾਡਾ ਕਹਿਣਾ ਇਹੀ ਸੀ, ਇਹਨਾਂ ਲੀਡਰਾਂ ਦੇ ਨਾਲ ਆ, ਜੋ ਸਾਨੂੰ ਕਾਲ ਦੇਣਗੇ ਅਸੀਂ ਉਸ ਟਾਈਮ ਹਾਜ਼ਰ ਹਾਂ ਜੀ। ਸਾਨੂੰ ਸੋਲਾਂ ਦੀ ਕਾਲ ਦਿੱਤੀ ਸੀ, ਅਸੀਂ ਅੱਜ ਹਾਜ਼ਰ ਹਾਂ ਜੀ ਅਸੀਂ।
ਹਾਂ, ਤੁਹਾਡਾ ਕੀ ਕਹਿਣਾ?
ਸਾਡਾ ਤਾਂ ਜੀ ਜਥੇਬੰਦੀ ਨਾਲ ਹੀ ਜਿਵੇਂ ਤਾਲਮੇਲ ਹੋਊਗਾ ਸਾਡਾ, ਸੰਯੁਕਤ ਮੋਰਚੇ ਦੀ ਕਾਲ ਆਊ ਸਾਨੂੰ, ਅਸੀਂ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਬਣਾਵਾਂਗੇ। ਇਹ ਸਾਰੇ ਸੰਯੁਕਤ ਮੋਰਚੇ ਦੀ ਕਾਲ ਨਾਲ ਚੱਲਣਾ ਆਪਾਂ ਜੀ।
ਠੀਕ ਹੈ।
ਇਸ ਸਾਰੇ ਸੰਯੁਕਤ ਮੋਰਚੇ ਦੇ ਵੱਲੋਂ ਆਲ ਇੰਡੀਆ ਲੈਵਲ ਤੇ ਪ੍ਰੋਗਰਾਮ ਲਿਖਿਆ ਗਿਆ। ਇਹਦੇ ਵਿੱਚ ਕੇਂਦਰੀ ਟ੍ਰੇਡ ਯੂਨੀਅਨਾਂ ਬਕਾਇਦਾ ਸੰਯੁਕਤ ਮੋਰਚਾ ਪ- ਸਮਾਣਾ, ਸੰਯੁਕਤ ਮੋਰਚਾ ਸਾਰੇ ਹਿੰਦੁਸਤਾਨ ਦੇ ਜਿੰਨੀਆਂ ਮੁਲਾਜ਼ਮ ਜਥੇਬੰਦੀਆਂ, ਵਿਦਿਆਰਥੀ ਜਥੇਬੰਦੀਆਂ ਲਗਭਗ ਕੇਂਦਰ ਦੀ ਮੋਦੀ ਸਰਕਾਰ ਦੇ ਵਿਰੁੱਧ ਪ੍ਰੋਟੈਸਟ ਕਰ ਰਹੀਆਂ ਨੇ। ਅੱਜ ਲਗਭਗ ਇੱਕ ਸੌ ਸਤਾਰਾਂ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ ਵਿੱਚ ਪੂਰਨ ਠੱਪ ਆ। ਬਹੁਤ ਵੱਡਾ ਹੰਗਾਰਾ ਮਿਲ ਰਿਹਾ ਆ। ਆਉਣ ਵਾਲੇ ਸਮੇਂ ਦੇ ਵਿੱਚ ਅਠਾਰਾਂ ਤਰੀਕ ਨੂੰ ਫਿਰ ਸੰਯੁਕਤ ਮੋਰਚੇ ਨੇ ਮੀਟਿੰਗ ਰੱਖੀ ਆ। ਜੇ ਮੋਦੀ ਸਰਕਾਰ ਨੇ ਕਿਸਾਨ ਹਿੱਤਾਂ ਨੂੰ ਰੋਹ ਨੂੰ ਵੇਖਦਿਆਂ ਹੋਏ ਨਾ ਕੋਈ ਫੈਸਲਾ ਲਿਆ ਤੇ ਅਗਲਾ ਰੂਪ ਜਿਹੜਾ ਵਾ ਉਹ ਹੋਰ ਵੀ ਇਹ ਤੋਂ ਖਤਰਨਾਕ ਉਸ- ਆਪਣਾ ਸ਼ਾਂਤਮਈ ਅੰਦੋਲਨ ਦੇ ਰੂਪ ਦੇ ਵਿੱਚ ਉਚਾਰਿਆ ਜਾ ਸਕਦਾ ਹੈ।
ਠੀਕ ਹੈ। ਹਾਂ, ਤੁਹਾਡਾ ਕੋਈ ਕੋਹਲੀ ਸਾਹਿਬ, ਇਹ ਮੁੱਦਾ ਜੇ ਮੰਨ ਲਓ ਜਿਸ ਤਰ੍ਹਾਂ ਕੱਲ ਮੀਟਿੰਗ ਹੋਈ ਹੈ ਸੈਂਟਰ ਕੇ ਮਿਨਿਸਟਰ ਨਾਲ ਐਮਐਸਪੀ ਦੇ ਮੁੱਦੇ ਨੂੰ ਲੈ ਕੇ, ਕੋਈ ਮਸਲਾ ਜਾਂ ਕੋਈ ਕਮੇਟੀ ਬਣਦੀ ਹੈ ਤਾਂ ਕੋਈ ਤੁਸੀਂ ਕੋਈ ਆਸਬੰਦ ਹੋ?
ਹਾਂਜੀ, ਨਹੀਂ ਜੀ, ਸਾਨੂੰ ਹਾਲ ਤੱਕ ਕੋਈ ਆਸ ਨਹੀਂ ਹੈਗੀ, ਕਿਉਂਕਿ ਪਹਿਲਾਂ ਵੀ ਜਿਹੜਾ ਦਿੱਲੀ ਦੀਆਂ ਬਰੂਹਾਂ ਤੇ ਮੋਰਚਾ ਲੱਗਿਆ ਸੀ, ਉਦੋਂ ਵੀ ਮੋਦੀ ਸਰਕਾਰ ਨੇ ਵਾਅਦਾ ਕੀਤਾ ਸੀ। ਹੁਣ ਵੀ ਜਿਹੜੀ ਹੈ ਜਿਹੜਾ ਮੀਟਿੰਗਾਂ ਕਰਕੇ ਜਿਹੜਾ ਇਹ ਮੋਰਚੇ ਨੂੰ ਢਿੱਲਾ ਪਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਇਹਦੇ ਵਿੱਚੋਂ ਹੱਲ ਕੋਈ ਨਹੀਂ ਨਿਕਲਣਾ, ਟਾਲ ਮਟੋਲੇ ਕਰ ਰਹੇ ਨੇ ਇਹ ਸਰਕਾਰ। ਇਹਦੇ ਵਿੱਚੋਂ ਸਾਨੂੰ ਕੋਈ ਆਸ ਨਹੀਂ ਹੈਗੀ।
ਕਿਸਾਨਾਂ ਨੂੰ ਆਸ ਨਹੀਂ ਹੈ। ਹਾਂਜੀ, ਤੁਹਾਡਾ ਕੀ ਕਹਿਣਾ ਤੁੱਲੇਵਾਲ ਸਾਹਿਬ?
ਦੇਖੋ, ਅਹ ਜਦੋਂ ਦਾ ਤੇਰਾਂ ਤਰੀਕ ਦਾ ਮੋਰਚਾ ਲੱਗਿਆ ਹੈ, ਕੋਈ ਕਿਹੜੀ ਚਾਲ ਆ ਜਿਹੜੀ ਮੋਦੀ ਸਰਕਾਰ ਤੇ ਖੱਟਰ ਸੇ ਨੇ ਨਹੀਂ ਕੀਤੀ? ਕਿਉਂਕਿ ਥਾਂ ਥਾਂ ਤੇ ਬ- ਬਾਰਡਰਾਂ ਤੇ ਕਿੱਲ ਲਾਏ, ਬ- ਪ- ਸਾਰੇ ਬੈਰੀਕੇਡ ਕੀਤੇ ਲਾਏ ਤੇ ਲੋਕਾਂ ਨੇ ਆ ਕੇ ਉਹਦਾ ਵਿਰੋਧ ਕੀਤਾ ਹੈ। ਹੁਣ ਸੰਯੁਕਤ ਮੋਰਚੇ ਨੇ ਕੱਲ ਇਹਦੇ ਕ- ਮੋਰਚੇ ਕਾਰਜ ਦੇ ਵਿੱਚ ਕੱਲ ਰੇਲਾਂ ਤੇ ਟੂਲ ਪਲਾਜ਼ੇ ਬੰਦ ਕੀਤੇ। ਅੱਜ ਸੰਯੁ- ਸੰਯੁਕਤ ਮੋਰਚੇ ਦੀ ਕਾਲਜ ਤੇ ਸਾਰਾ ਭਾਰਤ ਬੰਦ ਹੈ। ਇਹਨਾਂ ਨੂੰ ਸੋਚ ਲੈਣਾ ਚਾਹੀਦਾ ਮੋਦੀ ਨੂੰ ਵੀ ਇੱਕ ਸੰਯੁਕਤ ਮੋਰਚੇ ਦੀ ਇੱਕ ਦਿਨ ਦੀ ਕਾਲ ਤੇ ਸਾਰਾ ਭਾਰਤ ਬੰਦ ਹੋ ਗਿਆ। ਅੱਜ ਦੇਖੋ,
ਸਾਰਾ ਭਾਰਤ ਬੰਦ ਹੋ ਗਿਆ ਕਿਸਾਨਾਂ ਦੇ ਕਹੇ ਤੇ। ਹਾਂ, ਤੁਸੀਂ ਕੀ- ਇਹ ਮੁੱਦਾ ਕਿਸ ਲੱਗਦਾ ਤੁਹਾਨੂੰ ਹੱਲ ਹੋ ਜਾਊਗਾ?
ਹਾਂ
ਇਹ ਸਾਨੂੰ ਹਜੇ ਕੁਝ ਨਹੀਂ ਲੱਗਦਾ ਵੀ ਕੋਈ ਹੱਲ ਹੋਣ ਵਾਲਾ ਮਸਲਾ ਨਹੀਂ ਹੈਗਾ ਤੇ ਸੈਂਟਰ ਦੀ ਸਰਕਾਰ ਨੂੰ ਹਜੇ ਕੰਨ ਤੇ ਕੋਈ ਜੂੰ ਨਹੀਂ ਸਰਕੀ ਤੇ ਸਾਡੇ ਕੁਝ ਕਿਸਾਨ ਭਰਾ ਗਏ ਨੇ ਤੇ ਬਾਕੀ ਕਿਸਾਨ ਵੱਧ ਤੋਂ ਵੱਧ ਹਜੇ ਇੱਥੇ ਨੇ। ਜਿੱਦੇ ਵੀ ਸਾਡਾ ਕੋਈ ਸੰਯੁਕਤ ਮੋਰਚਾ ਕਾਲ ਦੇਊਗਾ, ਅਸੀਂ ਤਿਆਰ ਬਰ ਤਿਆਰ ਹਾਂ।
ਐਤਵਾਰ ਨੂੰ ਫਿਰ ਮੀਟਿੰਗ ਸੱਦੀ ਗਈ ਹੈ ਮੰਨ- ਕੇਂਦਰੀ ਮੰਤਰੀਆਂ ਵੱਲੋਂ, ਵੀ ਤੁਸੀਂ ਉਸ ਮੇਂ ਆਸ ਕਰਦੇ ਹੋ ਵੀ ਕੋਈ ਮਤਲਬ ਸੁਖਾਵੇਂ ਮਾਹੌਲ 'ਚ ਗੱਲਬਾਤ, ਜਿਵੇਂ ਮੰਡੇਰ ਨੇ, ਡੱਲੇਵਾਲ ਨੇ ਕਿਹਾ ਹੈ ਵੀ ਸ- ਸੁਖਾਵੇਂ ਮਾਹੌਲ 'ਚ ਗੱਲ ਹੋਈ ਹੈ, ਵੀ ਹੋ ਸਕਦੀ ਹੈ ਕੋਈ ਗੱਲ, ਆਸ ਕਰਦੇ ਹੋ ਕੁਛ?
ਇਹ ਤਾਂ ਇਹ ਤਾਂ ਭਾਜਪਾ ਦੀ ਸਰਕਾਰ ਵਾਅਦਾ ਖਿਲਾਫੀ ਦੇ ਖਿਲਾਫ ਤਾਂ ਮੋਰਚਾ ਹੀ ਹੈ ਜੀ। ਪਹਿਲਾਂ ਵੀ ਸਾਡੇ ਨਾਲ ਤੇਰਾਂ ਮਹੀਨੇ ਬੈਠੇ ਰਹੇ, ਵਾਅਦੇ ਕਰੇ ਤੇ ਇੱਕ ਵੀ ਵਾਅਦਾ ਨਹੀਂ ਨਿਭਾਇਆ ਐਮਐਸਪੀ ਦਾ ਤੇ ਦੋ ਵੀਹ ਸੌ ਵੀਹ ਦਾ ਬਿਜਲੀ ਬੋਰਡ ਦਾ ਕੋਈ ਵਾਅਦਾ ਤਾਂ ਸਾਡੇ ਨਾਲ ਪੂਰਾ ਕਰਿਆ ਹੋਵੇ। ਅਸੀਂ ਵਿਸ਼ਵਾਸ ਕਿਵੇਂ ਕਰੀਏ ਸਰਕਾਰ ਤੇ?
ਰਾਹੁਲ ਗਾਂਧੀ ਕਹਿੰਦਾ ਮੈਂ ਤੁਹਾਨੂੰ ਦੇ ਦੂੰਗਾ ਐਮਐਸਪੀ। ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਦਸ ਤੱਕ ਕਾਂਗਰਸ ਸਰਕਾਰ ਸੀ, ਉਹਨਾਂ ਨੇ ਉਸ ਟਾਈਮ ਕਾਨੂੰਨ ਕਿਉਂ ਨਹੀਂ ਪਾਸ ਕਰੇ? ਉਸ
ਐਮਐਸਪੀ ਰਾਹੁਲ ਗਾਂਧੀ ਦੇ ਬਾਪ ਨੇ ਬਣਾਈ ਤੀ ਜੀ। ਇਹ ਜਿਹੜੇ ਮਨਮੋਹਨ ਸਿੰਘ ਨੇ ਬ- ਬਿਠਾਇਆ ਤੀ ਸਵਾਮੀਨਾਥਨ ਕਮਿਸ਼ਨ ਦੋ ਹਜ਼ਾਰ ਛੇ ਚ, ਉਹਨੇ ਉਹ ਤੋਂ ਕਿਉਂ ਨਹੀਂ ਲਾਗੂ ਕਰੀ?
ਰੱਦ ਕਰ ਦੇ ਫਿਰ ਲਾਗੂ ਨਹੀਂ ਕਿਉਂ ਨਹੀਂ ਉਹਨਾਂ ਨੇ?
ਅੱਜ ਉਹ ਵੋਟਾਂ ਲੈਣ ਦਾ ਬਾਰਾ ਕਹਿ ਰਿਹਾ ਕਿਸਾਨਾਂ ਨੂੰ।
ਰਾਹੁਲ ਗਾਂਧੀ ਵੀ ਹੁਣ ਵੋਟਾਂ ਵਾਸਤੇ ਐਮਐਸਪੀ ਦੀ ਗੱਲਾਂ ਕਰ ਰਹੇ ਦੇਣ ਦੀ। ਹਾਂ ਤੁੱਲੇਵਾਲ, ਤੁਸੀਂ ਕੀ ਕਹੋਗੇ?
ਦੇਖੋ, ਐਮਐਸਪੀ ਦੀ ਗੱਲ ਇਹਨੇ ਵੀ ਕੀਤੀ ਸੀ ਤੇ ਕਾਂਗਰਸ ਨੇ ਵੀ ਕੀਤੀ ਸੀ, ਪਰ ਇਹਨੇ ਵੀ ਲਾਗੂ ਨਹੀਂ ਕੀਤੀ। ਉਦੋਂ ਸੰਯੁਕਤ ਮੋਰਚੇ ਜਦੋਂ ਅਸੀਂ ਆਏ ਹਾਂ, ਉਦੋਂ ਇਹਨੇ ਕਿਹਾ ਸੀ ਵੀ ਐਮਐਸਪੀ ਵਾਸਤੇ ਇਹਦੇ ਕਮੇਟੀ ਬਣੂਗੀ, ਇਹਨੇ ਕਮੇਟੀ ਨਹੀਂ ਬਣਾਈ। ਤੇ ਲਖੀਮਪੁਰ ਖੀਰੀ ਦੇ ਜਿਹੜੇ ਕਿਸਾਨ ਸਾਡੇ ਸ਼ਹੀਦ ਹੋਏ ਨੇ, ਉਹਨਾਂ ਦੇ ਜੇ ਕਾਤਲਾਂ ਨੂੰ ਸਜ਼ਾ ਦੇਵਾਂਗੇ, ਉਹ ਅਜੇ ਤੱਕ ਆਸ਼ੀਸ਼ ਮਿਸ਼ਰੇ ਨੂੰ ਮੰਤਰੀ ਮੰਡਲ ਚੋਂ ਬਾਹਰ ਨਹੀਂ ਕੱਢਿਆ। ਇਸ ਕਰਕੇ ਸਾਨੂੰ ਇਹ ਸਰਕਾਰ ਤੇ ਆਸ ਨਹੀਂ ਕਹਿੰਦੇ ਸਾਰੇ।
ਕਿਸਾਨਾਂ ਨੂੰ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜੇ ਮੁੱਦੇ ਹੈ, ਐਮਐਸਪੀ ਦਾ ਮੁੱਦਾ ਹੈ, ਸਭ ਤੋਂ ਵੱਡਾ ਮੁੱਦਾ ਐਮਐਸਪੀ ਦਾ ਹੈ, ਬਾਕੀ ਮੁੱਦੇ ਹੈ, ਲੇਕਿਨ ਸਰਕਾਰ ਦੇ ਜਿਹੜੇ ਇਹਨਾਂ ਨੇ ਕਿਹਾ ਵੀ ਸਰਕਾਰ ਝੂਠੇ ਲਾਰੇ ਲਾ ਰਹੀ ਹੈ, ਗੱਲਬਾਤਾਂ ਨਾਲ ਟਾਈਮ ਟਪਾ ਰਹੀ ਹੈ, ਮੀਟਿੰਗਾਂ ਕਰ ਰਹੀ ਹੈ। ਮੀਟਿੰਗਾਂ 'ਚ ਪਹਿਲੇ ਵੀ ਬਹੁਤ ਹੋਈ ਹੈ, ਮੀਟਿੰਗਾਂ 'ਚ ਕੋਈ ਸਿੱਟਾ ਨਹੀਂ ਨਿਕਲਿਆ। ਅਸੀਂ ਆਸ ਕਰ ਸਕਦੇ ਵੀ ਐਤਵਾਰ ਨੂੰ ਜਿਹੜੀ ਮੀਟਿੰਗ ਹੋਵੇ, ਉਸਕੇ ਚੰਗੇ ਨਤੀਜੇ ਸਾਹਮਣੇ ਆਣ, ਕਿਸਾਨਾਂ ਨੂੰ ਸੜਕਾਂ ਤੇ ਨਾ ਬੈਠਣਾ ਪਵੇ ਔਰ ਕਿਸੇ ਤਰ੍ਹਾਂ ਕੀ ਮੁਸ਼ਕਲ ਦਾ ਸਾਹਮਣਾ ਆਮ ਲੋਕਾਂ ਨੂੰ ਵੀ ਨਾ ਕਰਨਾ ਪਵੇ। ਸਰਕਾਰ ਤੇ ਵਿਸ਼ਵਾਸ ਨਹੀਂ ਹੈ, ਕਿਸਾਨਾਂ ਦਾ ਕਹਿਣਾ ਹੈ, ਲੇਕਿਨ ਹੁਣ ਐਤਵਾਰ ਨੂੰ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ, ਮੀਟਿੰਗ ਦੇ ਵਿੱਚ ਕੀ ਨਤੀਜੇ ਸਾਹਮਣੇ ਆਣਗੇ, ਇਹ ਸਮਾਂ ਦੱਸੇਗਾ। ਲੇਕਿਨ ਕਿਸਾਨਾਂ ਨੇ ਕਿਹਾ ਵੀ ਸਾਡਾ ਸੰਘਰਸ਼ ਜਾਰੀ ਰਹਿਣਾ ਹੈ। ਮੈਂ ਪਰਸਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.